ਨਹੀਂ ਹੁੰਦਾ ਲਾਈਵ ਐ, ਉਰੇ ਫੜਾ।
ਚੱਲੀ ਜਾਂਦਾ, ਮੈਸੇਜ ਆ ਰਿਹਾ।
ਕਿਹਦਾ?
Is locked, rotate device lock.
ਉੱਥੋਂ ਲੌਕ ਖੋਲਣਾ, ਇੱਥੇ ਉਹ ਗੋਲ ਚੱਕਰ ਵਾਲਾ ਹੋਊ।
ਤੂੰ
ਹੋ ਗਿਆ ਲਾਈਵ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਜੀ ਫਟਾਫਟ ਟਾਈਮ ਕੱਢ ਕੇ ਪੰਜ ਕੁ ਮਿੰਟ ਗੱਲ ਕਰਨੀ ਹੈ ਤੁਹਾਡੇ ਨਾਲ। ਹਾਂਜੀ ਆਜੋ ਦੋਸਤੋ ਫਟਾਫਟ ਲਾਈਵ ਤੇ। ਉੱਥੋਂ ਰੋਟੇਟ ਕਰਤਾ ਉੱਪਰੋਂ, ਉਹ ਲੋਕ ਜਿਹਾ ਖੋਲ੍ਹਣਾ ਹੁੰਦਾ ਹੈ ਨਹੀਂ, ਸਿੱਧਾ ਕਰ ਦੋ ਫਿਰ। ਹੁੰਦਾ ਤਾਂ ਹੈ ਲਾਈਵ ਐਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੁਬਾਰੇ ਤੋਂ। ਕੁਛ ਜ਼ਰੂਰੀ ਗੱਲ ਕਰਨੀ ਸੀ ਆਪਣੀ ਆਡੀਅੰਸ ਨਾਲ, ਤਾਂ ਪਲੀਜ਼ ਦੱਸੋ ਵੀ ਮੇਰੀ ਆਵਾਜ਼ ਤੁਹਾਨੂੰ ਸਹੀ ਤਰ੍ਹਾਂ ਸੁਣਾਈ ਦੇ ਰਹੀ ਹੈ? ਕੁਛ ਜ਼ਰੂਰੀ ਗੱਲ ਤੁਹਾਡੇ ਨਾਲ ਕਰਨੀ ਸੀ, ਤਾਂ ਇਸ ਕਰਕੇ ਮੈਂ ਅੱਜ ਲਾਈਵ ਹੋਇਆ। ਤਾਂ ਜਲਦੀ ਜਲਦੀ ਤੁਸੀਂ ਲਾਈਵ ਨਾਲ ਜੁੜਦੇ ਜਾਓ ਅਤੇ ਹੋ ਸਕੇ ਤਾਂ ਇਸ ਲਾਈਵ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਹਾਂਜੀ, ਆਵਾਜ਼ ਸਹੀ ਆ ਰਹੀ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਥੋੜ੍ਹਾ ਹੋਰ ਕਲੋਜ਼ ਲੈ ਲੈ ਇਹਨੂੰ, ਉੱਚਾ ਰੱਖ ਕੈਮਰਾ ਉੱਪਰ। ਹਾਂਜੀ, ਜੁੜੀ ਚਲੋ ਦੋਸਤੋ, ਜਿਹੜੇ ਜੁੜ ਰਹੇ ਨੇ ਕਮੈਂਟ ਕਰਕੇ ਦੱਸਿਓ ਜ਼ਰੂਰ ਕਿੱਥੋਂ ਬੋਲਦੇ ਹੋ, ਕਿਹੜੇ ਸ਼ਹਿਰ ਚੋਂ, ਕਿਹੜੀ ਸਿਟੀ ਚੋਂ, ਕਿਹੜੇ ਸਟੇਟ ਚੋਂ। ਅੱਜ ਆਪਾਂ ਕੁਛ ਗੱਲਾਂ ਬਹੁਤ ਜ਼ਰੂਰੀ ਤੁਹਾਡੇ ਨਾਲ ਕਰਨੀਆਂ ਨੇ ਆਪਣੀ ਵੀਡੀਓਜ਼ ਦੇ ਬਾਰੇ। ਅਸਲ ਆਪਣੀ ਇੱਕ ਸੀਰੀਜ਼ ਚੱਲ ਰਹੀ ਹੈ, ਪਹਿਲਾਂ ਪੈ ਚੁੱਕੀ ਹੈ, ਖਤਮ ਵੀ ਹੋ ਚੁੱਕੀ ਹੈ।
ਤੁਸੀਂ ਥੰਬਨੇਲ ਵੀ ਦੇਖਿਆ ਹੋਊਗਾ, ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਵੀ ਵਿਸ਼ਾ ਕੀ ਹੈ। ਵਿਸ਼ਾ ਇਹੀ ਹੈ ਦੋਸਤੋ, ਜਿਹੜੀ ਆਪਣੀ ਬੂਹੇ ਬਾਰੀਆਂ ਦੇ ਨਾਂ ਤੇ ਸੀਰੀਜ਼ ਪਹਿਲਾਂ ਆਪਾਂ ਚਲਾਈ ਹੈ, ਸੀਜ਼ਨ ਵਨ ਤੇ ਸੀਜ਼ਨ ਟੂ। ਸੀਜ਼ਨ ਵਨ ਪਤਾ ਨਹੀਂ ਤੁਸੀਂ ਦੇਖੇ ਕਿ ਨਹੀਂ, ਪਰ ਸੀਜ਼ਨ ਟੂ ਨੂੰ ਕਾਫੀ ਲੋਕਾਂ ਦਾ ਪਿਆਰ ਮਿਲ ਰਿਹਾ ਹੈ ਤੇ ਮੈਂ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੰਨਾ ਪਿਆਰ ਬੂਹੇ ਬਾਰੀਆਂ ਦੇ ਸੈਕਿੰਡ ਸੀਜ਼ਨ ਨੂੰ ਦਿੱਤਾ ਹੈ, ਜੋ ਸਾਡੀ ਸੋਚ ਤੋਂ ਵੀ ਪਰੇ ਸੀ। ਮਤਲਬ ਅਸੀਂ ਸੋਚ ਵੀ ਨਹੀਂ ਸਕਦੇ ਤੁਸੀਂ ਬੂਹੇ ਬਾਰੀਆਂ ਨੂੰ ਇੰਨਾ ਪਿਆਰ ਦੇ ਰਹੇ ਹੋ, ਹੁਣ ਲਗਾਤਾਰ ਪਿਆਰ ਦੇ ਰਹੇ ਹੋ, ਹਜੇ ਤੱਕ ਉਹ ਵੀਡੀਓ ਸਾਡੀਆਂ ਤੁਸੀਂ ਪਸੰਦ ਕਰ ਰਹੇ ਹੋ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ, ਤੇ ਮੈਂ ਤੁਹਾਡਾ ਧੰਨਵਾਦੀ ਹਾਂ। ਉਸੇ ਵਿਸ਼ੇ ਨੂੰ ਲੈ ਕੇ, ਬੂਹੇ ਬਾਰੀਆਂ ਦੇ ਕੰਸੈਪਟ ਨੂੰ ਲੈ ਕੇ ਹੀ ਮੈਂ ਅੱਜ ਲਾਈਵ ਹੋਇਆ, ਜਿਹਨੂੰ ਲਾਈਵ ਹੋਣਾ ਮੈਨੂੰ ਜ਼ਰੂਰੀ ਸਮਝਿਆ ਵੀ ਮੈਨੂੰ ਤੁਹਾਡੇ ਨਾਲ ਕੁਛ ਤੁਹਾਡੀ ਰਾਏ ਵੀ ਮੈਂ ਲੈਣਾ ਚਾਹੁੰਦਾ ਤੇ ਆਪਦੀ ਵੀ ਤੁਹਾਨੂੰ ਪੁੱਛਣਾ ਚਾਹੁੰਦਾ। ਪਹਿਲਾਂ ਤਾਂ ਮੈਨੂੰ ਤੁਸੀਂ ਹੱਥ ਜੋੜ ਕੇ ਬੇਨਤੀ ਹੈ, ਦੱਸੋ ਕਿਹੜੇ ਸ਼ਹਿਰ 'ਚੋਂ ਤੁਸੀਂ ਸਾਡੀ ਵੀਡੀਓ ਨੂੰ ਦੇਖਿਆ, ਕਿਹੜੀ ਸਟੇਟ 'ਚੋਂ ਤੇ ਕੀ ਨਾਮ ਹੈ ਤੁਹਾਡਾ, ਤੇ ਤੁਸੀਂ ਜ਼ਰੂਰ ਹਾਜ਼ਰੀ ਲਵਾਓ ਸਾਡੇ ਲਾਈਵ ਦੇ ਵਿੱਚ। ਮੇਰਾ ਰੀਜ਼ਨ ਇਹ ਹੈ ਅਸਲ ਲਾਈਵ ਆਉਣ ਦਾ ਕਿ ਮੈਨੂੰ ਬੂਹੇ ਬਾਰੀਆਂ ਅੱਗੇ ਕੰਟੀਨਿਊ ਕਰਨੀ ਚਾਹੀਦੀ ਹੈ। ਹਾਲਾਂਕਿ ਮੇਰੇ ਕੋਲੇ ਸਟੋਰੀ, ਸਕ੍ਰਿਪਟ ਸਾਰਾ ਕੁਛ ਰੈਡੀ ਹੈਗਾ, ਲੇਕਿਨ ਦੋਸਤੋ ਕੀ ਹੋਇਆ ਨਾ, ਜਦੋਂ ਮੈਂ ਬੂਹੇ ਬਾਰੀਆਂ ਬਣਾਈ ਸੀ, ਦੋ ਸੀਜ਼ਨ ਬਣਾਏ ਸੀ ਉਹਦੇ। ਇੱਕ ਪਹਿਲਾ ਸੀਜ਼ਨ ਜਿੱਥੋਂ ਸਟੋਰੀ ਜਮਾਂ ਸਟਾਰਟ ਹੁੰਦੀ ਹੈ ਆਪਦੀ ਪੀਕ ਤੋਂ, ਫਿਰ ਜਿੱਥੇ ਅਸੀਂ ਖਤਮ ਕਰੀ ਸੀ ਉਸੇ ਤੋਂ ਦੁਬਾਰਾ ਅਸੀਂ ਕੰਟੀਨਿਊ ਕਰੀ। ਉਸ ਟਾਈਮ ਸਾਨੂੰ ਦਰਸ਼ਕਾਂ ਦਾ ਭਰਵਾਂ ਹੁੰਗਾਰਾ ਨਹੀਂ ਮਿਲਿਆ। ਫਿਰ ਅਸੀਂ ਉਹ ਸੱਤ ਪਾਰਟ ਬਣਾ ਕੇ ਵੀਡੀਓ ਐਂਡ ਕਰਤੀ ਸੀ। ਐਂਡ ਸਹੀ ਤਰੀਕੇ ਨਾਲ ਕਰੀ, ਜਿਵੇਂ ਸਟੋਰੀ ਹੈਗੀ ਸੀ, ਅਸੀਂ ਕੋਈ ਜਲਦਬਾਜ਼ੀ ਨਹੀਂ ਕਰੀ। ਜਿਵੇਂ ਸਟੋਰੀ ਚੱਲ ਰਹੀ ਸੀ ਉਵੇਂ ਅਸੀਂ ਇੱਕ ਸ਼ਡਿਊਲ ਉਹਦਾ ਅਸੀਂ ਪੂਰਾ ਕਰਤਾ। ਸਾਨੂੰ ਰਿਸਪੌਂਸ ਉਸ ਟਾਈਮ ਦਰਸ਼ਕਾਂ ਦਾ ਨਹੀਂ ਮਿਲਿਆ, ਕਿਉਂਕਿ ਅਸੀਂ ਸੋਚ ਰਹੇ ਸੀ ਸ਼ਾਇਦ ਅਸੀਂ ਕੁਛ ਜ਼ਿਆਦਾ ਐਡਵਾਂਸ ਚੀਜ਼ ਬਣਾਤੀ, ਮੇਰੇ ਮੇਰੇ ਅਕੋਰਡਿੰਗ ਐਡਵਾਂਸ ਹੀ ਕਹੂੰਗਾ, ਵੀ ਸ਼ਾਇਦ ਦਰਸ਼ਕਾਂ ਨੂੰ ਉਹ ਪਸੰਦ ਨਹੀਂ ਆਈ, ਤਾਂ ਅਸੀਂ ਉਹਨੂੰ ਅੱਗੇ ਕੰਟੀਨਿਊ ਨਹੀਂ ਕਰਿਆ ਉਸ ਟਾਈਮ। ਲੇਕਿਨ ਹੁਣ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਬੂਹੇ ਬਾਰੀਆਂ ਨੂੰ ਤੇ ਮੈਨੂੰ ਲਗਾਤਾਰ ਕਮੈਂਟ ਆ ਰਹੇ ਨੇ ਵੀ ਤੁਸੀਂ ਇਹਨੂੰ ਅੱਗੇ ਕੰਟੀਨਿਊ ਕਰੋ। ਤੇਰੇ ਤਾਂ ਮੇਰੇ ਲਾਈਵ ਹੋਣ ਦਾ ਮਕਸਦ ਇਹੀ ਹੈ ਦੋਸਤੋ, ਮੈਂ ਤੁਹਾਡੀ ਰਾਏ ਜਾਣਨਾ ਚਾਹੁੰਦਾ ਦੇਖੋ, ਮੇਰੇ ਕੰਸੈਪਟ ਥੋੜ੍ਹੇ ਬਣਾਉਣ 'ਚ ਮੁਸ਼ਕਿਲ ਹੁੰਦੇ ਨੇ, ਸ਼ੂਟ ਹੋਣ 'ਚ ਟਾਈਮ ਲੱਗਦਾ ਉਸ ਚੀਜ਼ ਨੂੰ। ਤੁਸੀਂ ਦੇਖ ਕੇ ਵੀਡੀਓ ਨੂੰ ਸਮਝ ਹੀ ਗਏ ਹੋਵੋਗੇ ਵੀ ਅਸੀਂ ਉਹੀ ਹਵਾ 'ਚ ਤੀਰ ਨਹੀਂ ਚਲਾਏ ਹੋਏ, ਅਤੇ ਇਸ ਲਈ ਮੈਂ ਤੁਹਾਡੀ ਰਾਏ ਮੰਗਣਾ ਚਾਹੁੰਦਾ। ਮੈਂ ਮਿਹਨਤ ਉਸ 'ਤੇ ਫੇਰ ਕਰੂੰਗਾ ਜੇ ਤੁਸੀਂ ਚਾਹੁੰਦੇ ਹੋ ਵੀ ਅੱਗੇ ਆਵੇ, ਕਿਉਂਕਿ ਅੱਗੇ ਇਹੋ ਜਿਹੇ ਇਹੋ ਜਿਹੇ ਪੜਾਅ ਨੇ ਇਸ ਸੀਰੀਜ਼ 'ਚ ਵੀ ਤੁਸੀਂ ਦੇਖ ਕੇ ਤੁਹਾਨੂੰ ਮਜ਼ਾ ਆਊਗਾ ਅਤੇ ਐਂਟਰਟੇਨਮੈਂਟ ਵੀ ਹੋਊਗਾ ਅਤੇ ਕੁਛ ਵਧੀਆ ਮੈਸੇਜ ਵੀ ਹੋਊਗਾ। ਹਾਲਾਂਕਿ ਮੇਰੀ ਹਰੇਕ ਵੀਡੀਓ 'ਚ ਮੈਸੇਜ ਹੁੰਦਾ। ਅਨਮੋਲਪ੍ਰੀਤ ਕੌਰ ਜੀ, ਹਾਏ, ਸਤਿ ਸ਼੍ਰੀ ਅਕਾਲ ਜੀ। ਅਨਮੋਲਪ੍ਰੀਤ ਜੀ, ਕੀ ਹਾਲ ਚਾਲ ਹੈ? ਕਿੱਥੋਂ ਹੋ ਤੁਸੀਂ, ਕਿਹੜੇ ਸ਼ਹਿਰ 'ਚੋਂ ਸਾਡੀ ਵੀਡੀਓ ਦੇਖਦੇ ਹੋ ਅਤੇ ਕੀ ਨਾਂ ਹੈ ਤੁਹਾਡਾ, ਜ਼ਰੂਰ ਦੱਸਿਓ। ਕੀ ਤੁਸੀਂ ਬੂਹੇ ਬਾਰੀਆਂ ਸਾਡੀ ਸੀਰੀਜ਼ ਦੇਖੀ ਹੈ? ਅਤੇ ਆਪਣੀਆਂ ਨਵੀਆਂ ਸੀਰੀਜ਼ ਵੀ ਚੱਲ ਰਹੀਆਂ ਨੇ, ਘਰ ਦੀਆਂ ਲਾਡਲੀਆਂ, ਉਹ ਵੀ ਜ਼ਰੂਰ ਦੇਖਿਓ, ਸਮਾਂ ਕੱਢਿਓ। ਜਿਵੇਂ ਤੁਹਾਨੂੰ ਬੂਹੇ ਬਾਰੀਆਂ ਪਸੰਦ ਆਈ ਹੈ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਤੁਹਾਨੂੰ ਇਹ ਵੀ ਪਸੰਦ ਆਊਗੀ। ਅਤੇ ਬਸ ਮੈਂ ਤੁਹਾਡੀ ਇਹੀ ਰਾਏ ਮੰਗਣਾ ਚਾਹੁੰਦਾ ਵੀ ਜਿਹੜਾ ਲਾਈਵ ਇਸ ਲਾਈਵ 'ਚ ਨਹੀਂ ਵੀ ਜੁੜ ਸਕਿਆ, ਕੋਈ ਗੱਲ ਨਹੀਂ, ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਨੂੰ ਬੂਹੇ ਬਾਰੀਆਂ ਅੱਗੇ ਬਣਾਉਣੀ ਚਾਹੀਦੀ ਹੈ। ਦੇਖੋ, ਤੁਹਾਡੇ ਲਈ ਹੀ ਵੀਡੀਓ ਬਣਾਉਂਦੇ ਹਾਂ, ਜੇ ਤੁਸੀਂ ਦੇਖਣਾ ਚਾਹੁੰਦੇ ਹੋ ਮੈਨੂੰ ਹਰਜ ਕੋਈ ਨਹੀਂ, ਮੈਂ ਕਿਸੇ ਨਵੇਂ ਕੰਸੈਪਟ 'ਤੇ ਨਹੀਂ ਕੰਮ ਕਰਨਾ ਚਾਹੁੰਦਾ, ਜਿਵੇਂ ਤੁਸੀਂ ਚਾਹੁੰਦੇ ਹੋ ਮੈਂ ਉਵੇਂ ਕਰੂੰਗਾ। ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ, ਬਿਸ਼ੂ ਕੈਮਰਾ ਕਰਕੇ ਦਿਖਾ ਦਿਓ ਇੱਥੇ। ਹਾਂ, ਮੈਨੂੰ ਫੜਾਓ। ਹਾਂ, ਇੱਕ ਸੈਕਿੰਡ। ਦੋਸਤੋ, ਜਿਵੇਂ ਕਿ ਤੁਸੀਂ ਆਹ ਦੇਖ ਸਕਦੇ ਹੋ, ਆਪਣਾ ਚੈਨਲ ਹੈ ਆਹ, ਆਪਣੀ ਬੂਹੇ ਬਾਰੀਆਂ ਦੇ ਸਾਰੇ ਪਾਰਟ ਨੇ। ਇੱਥੋਂ ਪਹਿਲਾ ਪਾਰਟ ਸਟਾਰਟ ਹੋ ਜਾਂਦਾ, ਪਹਿਲਾ, ਦੂਸਰਾ, ਤੀਸਰਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਇੱਥੋਂ ਸਾਰੇ ਪਾਰਟ ਆਪਣੇ ਸਟਾਰਟ ਹੋ ਜਾਂਦੇ ਨੇ। ਧੰਨਵਾਦ ਜੀ। ਸੁਰਸਿਮਰਨ ਜੀ ਗੁੱਡ ਮੂਵੀ ਕਹਿ ਰਹੇ ਨੇ। ਤਾਂ ਸੁਰਸਿਮਰਨ ਜੀ, ਅਸੀਂ ਲਾਈਵ ਇਸ ਕਰਕੇ ਹੋਏ ਹਾਂ ਕਿਉਂਕਿ ਮੈਨੂੰ ਵੀਡੀਓਜ਼ 'ਤੇ ਕਮੈਂਟ ਆ ਰਹੇ ਨੇ ਵੀ ਤੁਸੀਂ ਸੱਤਵੇਂ ਪਾਰਟ ਤੋਂ ਬਾਅਦ ਬੰਦ ਕਿਉਂ ਕਰਤੀ ਸੀਰੀਜ਼। ਇਸੇ ਕਰਕੇ ਮੈਂ ਅੱਜ ਲਾਈਵ ਹੋਇਆ। ਮੈਂ ਤੁਹਾਨੂੰ ਆ ਦਿਖਾ ਵੀ ਦਿੰਦਾ, ਮੈਂ ਇਸੇ ਕਰਕੇ ਅੱਜ ਲਾਈਵ ਹੋਇਆ ਵੀ ਕੀ ਮੈਨੂੰ ਗਾਹਾਂ ਸੀਰੀਜ਼ ਚਲਾਉਣੀ ਚਾਹੀਦੀ ਹੈ। ਆਹ ਦੇਖੋ, ਜ਼ਿਆਦਾਤਰ ਕਮੈਂਟ ਇਹੀ ਨੇ ਵੀ ਤੁਸੀਂ ਸੀਰੀਜ਼ ਨੂੰ ਕੰਟੀਨਿਊ ਕਰੋ।
ਆਹ ਦੇਖੋ ਜੀ, ਹੋਰ ਲੈ ਕੇ ਆਓ, ਕੀਪ ਗੋਇੰਗ, ਵੈਰੀ ਨਾਈਸ, ਅੱਗੇ ਲੈ ਕੇ ਆਓ, ਵੈਰੀ ਨਾਈਸ, ਗੁੱਡ ਵਰਕ, ਅੱਗੇ ਲੈ ਕੇ ਆਓ ਹੋਰ ਵੀਡੀਓ ਜੀ। ਆਹ ਦੇਖੋ, ਹਰੇਕ ਦੇ ਕਮੈਂਟ ਇਹੀ ਨੇ ਵੀ ਕੰਟੀਨਿਊ ਕਰੋ। ਤਾਂ ਮੇਰਾ ਲਾਈਵ ਹੋਣ ਦਾ ਅੱਜ ਇਹੀ ਮਕਸਦ ਹੈ ਵੀ ਜੇ ਤੁਸੀਂ ਕਹੋਗੇ ਤਾਂ ਮੈਂ ਇਹਨੂੰ ਅੱਗੇ ਬਣਾਉਂਗਾ, ਜੇ ਤੁਸੀਂ ਨਹੀਂ ਚਾਹੁੰਦੇ, ਹੋਰ ਕੰਸੈਪਟ ਚਾਹੁੰਦੇ ਹੋ, ਤਾਂ ਆਪਾਂ ਉਸ ਤੇ ਬਣਾਵਾਂਗੇ। ਤੇ ਮੇਰੇ ਦਰਸ਼ਕਾਂ ਨੂੰ ਹੋਰ ਗੁਜ਼ਾਰਿਸ਼ ਹੈ, ਤੁਸੀਂ ਬੂਹੇ ਬਾਰੀਆਂ ਸੀਰੀਜ਼ ਨੂੰ ਫੇਰ ਹੀ ਸਮਝ, ਇਸ ਸੀਰੀਜ਼ ਨੂੰ ਤੁਸੀਂ ਫੇਰ ਹੀ ਚੰਗੀ ਤਰ੍ਹਾਂ ਸਮਝ ਸਕੋਗੇ ਜੇ ਤੁਸੀਂ ਇਦੋਂ ਪਹਿਲਾਂ ਵਾਲੀ ਸੀਰੀਜ਼ ਦੇਖੀ ਹੈ ਬੂਹੇ ਬਾਰੀਆਂ ਦੀ, ਤਾਂ ਤੁਹਾਨੂੰ ਇਹ ਕਹਾਣੀ ਹੋਰ ਵੀ ਵਧੀਆ ਤਰੀਕੇ ਨਾਲ ਸਮਝ ਆਊਗੀ ਜਿਹੜੀ ਨੀਚੇ ਆ ਪਈ ਹੈ। ਦੇਖੋ, ਆ ਇਹਦਾ ਪਹਿਲਾ ਸੀਜ਼ਨ ਹੈ। ਪਹਿਲਾ ਸੀਜ਼ਨ ਇੱਥੋਂ ਸਟਾਰਟ ਹੋ ਜਾਂਦਾ ਜੀ। ਆਹ ਦੇਖੋ, ਪਹਿਲਾ ਸੀਜ਼ਨ ਬੂਹੇ ਬਾਰੀਆਂ ਦਾ ਇੱਥੋਂ ਸਟਾਰਟ ਹੋ ਜਾਂਦਾ, ਜਿਸ ਤੋਂ ਇਸ ਕਹਾਣੀ ਦਾ ਜਨਮ ਹੋਇਆ ਹੈ। ਇਹ ਉੱਪਰ ਤੁਸੀਂ ਬਾਅਦ ਚ ਦੇਖ ਰਹੇ ਹੋ, ਲੇਕਿਨ ਪਹਿਲਾਂ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ। ਪਹਿਲਾ ਪਾਰਟ, ਦੂਸਰਾ ਪਾਰਟ, ਤੀਸਰਾ ਪਾਰਟ, ਚੌਥਾ ਪਾਰਟ ਤੇ ਲਾਸਟ ਪੰਜਵਾਂ ਤੇ ਇੱਕ ਛੇਵਾਂ। ਇੱਥੇ ਸਾਡੀ ਇਸ ਸੀਰੀਜ਼ the and ਹੋ ਜਾਂਦਾ ਹੈ। ਜਿੱਥੋਂ ਇਸ ਸੀਰੀਜ਼ the and ਹੁੰਦਾ, ਉੱਥੋਂ ਹੀ ਬੂਹੇ ਬਾਰੀਆਂ ਦਾ ਜਿਹੜਾ ਆਹ ਫਸਟ ਸੀਜ਼ਨ ਹੈ, ਇਹ ਸ਼ੁਰੂ ਹੋ ਜਾਂਦਾ ਹੈ। ਫੇਰ ਹੀ ਤੁਹਾਨੂੰ ਪਤਾ ਲੱਗੇਗਾ ਚੰਗੀ ਤਰ੍ਹਾਂ ਵੀ ਬੂਹੇ ਬਾਰੀਆਂ ਸੀਰੀਜ਼ ਆਖਿਰ ਹੈ ਕੀ। ਤਾਂ ਮੇਰੇ ਦੋਸਤੋ, ਇਸ ਲਈ ਮੈਂ ਲਾਈਵ ਹੋਇਆ ਅੱਜ ਵੀ ਤੁਹਾਨੂੰ ਇਹ ਗੱਲਾਂ ਵੀ ਦੱਸਣੀਆਂ ਸੀਆਂ ਵੀ ਤੁਸੀਂ ਪਿੱਛੇ ਜ਼ਰੂਰ ਜਾ ਕੇ ਦੇਖਿਓ ਵੀ ਬੂਹੇ ਬਾਰੀਆਂ ਸ਼ੁਰੂ ਕਿੱਥੋਂ ਹੋਈ ਸੀ, ਕਿਉਂ ਡਿੰਪਲ ਦੇ ਅੰਦਰ ਇੰਨਾ ਜ਼ਹਿਰ ਭਰਿਆ ਹੋਇਆ ਤੇ ਕਿਉਂ ਉਹਨਾਂ ਨੇ ਮੇਰੇ ਤੇ ਇੰਨੇ ਇੰਨੇ ਇਲਜ਼ਾਮ ਲਾਏ, ਕਿਉਂ ਮੇਰਾ ਭਰਾ ਭਰਾ ਨੇ ਮੈਨੂੰ ਘਰੋਂ ਕੱਢਿਆ ਸੀ, ਕਿਉਂ ਡਿੰਪਲ ਮੈਥੋਂ ਬਦਲਾ ਲੈਣ ਵਾਸਤੇ ਉਹਨੇ ਇਹ ਸਭ ਪਲਾਨ ਕੀਤਾ। ਇਹ ਸਾਰਿਆਂ ਦੇ ਜਵਾਬ ਤੁਹਾਨੂੰ ਫੇਰ ਹੀ ਮਿਲਣਗੇ ਜਦ ਤੁਸੀਂ ਬੂਹੇ ਬਾਰੀਆਂ ਦਾ ਫਸਟ ਸੀਜ਼ਨ ਦੇਖੋਗੇ। ਉਹ ਸੀਜ਼ਨ ਦੇਖੋ, ਉੱਥੋਂ ਤੁਹਾਨੂੰ ਪਤਾ ਲੱਗੂਗਾ ਵੀ ਇਹ ਕਹਾਣੀ ਇੱਥੋਂ ਤੱਕ ਕਿਵੇਂ ਪਹੁੰਚੀ। ਤੇ ਮੇਨ ਗੱਲ ਇਹੀ ਹੈ ਲਾਈਵ ਆਉਣ ਦਾ ਵੀ ਤੁਸੀਂ ਮੇਰੀ ਬੂਹੇ ਬਾਰੀਆਂ ਸੀਰੀਜ਼ ਨੂੰ ਪਿਆਰ ਤਾਂ ਦਿੱਤਾ ਹੀ ਹੈ, ਨਾਲ ਹੀ ਸਾਡੀ ਨਵੀਂ ਸੀਰੀਜ਼ ਚੱਲ ਰਹੀ ਹੈ ਘਰ ਦੀਆਂ ਲਾਡਲੀਆਂ। ਲਾਡਲੀਆਂ ਨੂੰ ਜ਼ਰੂਰ ਆਪਦਾ ਪਿਆਰ ਦਿਓ। ਦਿਖਾ ਦਿਓ ਜੀ ਲਾਡਲੀਆਂ, ਆਹ ਆਪਣੀ ਲਾਡਲੀਆਂ ਚੱਲ ਰਹੀ ਹੈ ਜਿਹਦੇ ਚਾਰ ਪਾਰਟ ਬਣਾ ਚੁੱਕੇ ਹਾਂ, ਪਹਿਲਾ, ਦੂਸਰਾ, ਤੀਸਰਾ ਤੇ ਇੱਕ ਚੌਥਾ, ਤੇ ਬੁੱਧਵਾਰ ਨੂੰ ਪੰਜਵਾਂ ਪਾਰਟ ਵੀ ਆਉਣ ਜਾ ਰਿਹਾ ਹੈ। ਤਾਂ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤੁਹਾਡੀ ਰਾਏ ਬਿਨਾਂ ਨਹੀਂ ਚੱਲਦਾ। ਜੇ ਮੈਨੂੰ ਕਮੈਂਟ ਕਰਕੇ ਦੱਸੋਗੇ ਬੂਹੇ ਬਾਰੀਆਂ, ਮੈਂ ਫੇਰ ਬਣਾਉਂਗਾ, ਨਹੀਂ ਮੇਰੀ ਕੰਟੀਨਿਊ ਜੋ ਮੇਰੇ ਕੋਲ ਸਕ੍ਰਿਪਟਸ ਹੈਗੀਆਂ ਨੇ, ਮੇਰੇ ਕੋਲ ਆਈਡੀਆਜ਼ ਹੈਗੇ ਨੇ, ਮੈਂ ਉਹ ਲੈ ਕੇ ਅੱਗੇ ਚੱਲੂੰਗਾ। ਲੇਕਿਨ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਜਦ ਲਾਡਲੀਆਂ ਖਤਮ ਹੋ ਗਈ ਆਪਣੀ, ਫਿਰ ਮੈਂ ਬੂਹੇ ਬਾਰੀਆਂ ਜਿੱਥੇ ਛੱਡੀ ਸੀ ਆਪਾਂ ਨੇ ਉੱਥੋਂ ਕੰਟੀਨਿਊ ਕਰੂੰਗਾ।
ਉਸ ਟਾਈਮ ਦਰਸ਼ਕਾਂ ਨੂੰ ਪਸੰਦ ਨਹੀਂ ਆਈ ਸੀ। ਦੇਖੋ, ਮੈਂ ਸਾਫ਼ ਕਹਿਣਾ, ਇਸ 'ਚ ਕੋਈ ਦੋ ਰਾਏ ਨਹੀਂ। ਕਈ ਵਾਰ ਕੀ ਹੁੰਦਾ ਨਾ, ਕੋਈ ਕੰਸੈਪਟ ਲੋਕਾਂ ਤੱਕ ਨਹੀਂ ਪਹੁੰਚ ਸਕਿਆ ਹੁੰਦਾ, ਕਿਉਂਕਿ ਜੇ ਆਪਾਂ ਸ਼ੇਅਰ ਕਰਾਂਗੇ, ਲਾਈਕ ਕਰਾਂਗੇ, ਫਿਰ ਹੀ ਕੰਸੈਪਟ ਅੱਗੇ ਜਾਂਦਾ ਹੈ। ਜੇ ਤੁਸੀਂ ਜੇ ਉਸ ਟਾਈਮ ਸ਼ੇਅਰ ਹੋਇਆ ਹੁੰਦਾ, ਲੋਕਾਂ ਤੱਕ ਜਾਂਦਾ, ਫਿਰ ਸਾਨੂੰ ਵੀ ਲੱਗਦਾ, ਸਾਡੀ ਟੀਮ ਨੂੰ ਲੱਗਦਾ ਵੀ ਆਪਾਂ ਇਹਨੂੰ ਅੱਗੇ ਕੰਟੀਨਿਊ ਕਰੀਏ। ਤਾਂ ਹੁਣ ਤੁਹਾਡਾ ਭਰਵਾਂ ਹੁੰਗਾਰਾ ਸਾਨੂੰ ਮਿਲ ਰਿਹਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਇਸ ਸੀਰੀਜ਼ ਨੂੰ ਗਾਹਾਂ ਦੇਖਣਾ ਚਾਹੁੰਦੇ ਹੋ ਜਾਂ ਨਹੀਂ ਦੇਖਣਾ ਚਾਹੁੰਦੇ। ਕੀ ਵਧੀਆ ਲੱਗਿਆ ਉਹ ਵੀ ਕਮੈਂਟ ਕਰਿਓ, ਫਿਰ ਸਾਨੂੰ ਇਹ ਪਤਾ ਲੱਗਦਾ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਿਹੋ ਜਿਹੇ ਕਿਹੋ ਜਿਹੇ ਕੰਸੈਪਟ ਤੁਹਾਡੇ ਲਈ ਲੈ ਕੇ ਆਈਏ। ਤਾਂ ਬਸ ਇਹੀ ਮੇਨ ਜ਼ਰੂਰੀ ਗੱਲ ਸੀ ਵੀ ਜਿਹੜੇ ਜਿਨ੍ਹਾਂ ਨੇ ਵੀ ਬੂਹੇ ਬਾਰੀਆਂ ਸੀਰੀਜ਼ ਦੇਖੀ ਹੈ, ਤੁਸੀਂ ਸਾਡੀ ਲਾਡਲੀਆਂ ਸੀਰੀਜ਼ ਹੈ, ਉਹਨੂੰ ਵੀ ਆਪਦਾ ਪਿਆਰ ਦਿਓ, ਵਧੀਆ ਲੱਗੂ ਤੁਹਾਨੂੰ। ਇੱਕ ਵਾਰ ਦੇਖਣ ਬੈਠੋ ਤੇ ਇਹ ਹੋ ਹੀ ਨਹੀਂ ਸਕਦਾ ਅਸੀਂ ਪੂਰੇ ਮਨ ਨਾਲ, ਦਿਲ ਨਾਲ ਕੋਈ ਵੀ ਕੰਸੈਪਟ ਬਣਾਉਂਦੇ ਹਾਂ, ਆਪਦਾ ਹੰਡਰਡ ਪਰਸੈਂਟ ਸਾਡੇ ਸਾਰੇ ਆਰਟਿਸਟ, ਸਾਡੀ ਸਾਰੀ ਟੀਮ ਪੂਰਾ ਜ਼ੋਰ ਲਾ ਦਿੰਦੇ ਆ ਉਹਨੂੰ ਬਣਾਉਣ 'ਤੇ, ਵਧੀਆ ਬਣਾਉਣ 'ਤੇ। ਕਹਾਣੀ ਉਹੀ ਨੇ ਜੋ ਤੁਹਾਡੇ ਸਾਡੇ ਘਰਾਂ 'ਚ, ਸਾਡੇ ਆਸ ਪੜੋਸ ਘਰਾਂ ਦੇ ਵਿੱਚ ਵਾਪਰਦੀਆਂ ਨੇ, ਬਸ ਉਸੇ ਨੂੰ ਐਂਟਰਟੇਨਮੈਂਟ ਦੇ ਥਰੂ ਲੈ ਆਉਂਦੇ ਹਾਂ। ਅਤੇ ਕਾਫੀ ਜਣੇ ਜੁੜੇ ਨੇ ਦੋਸਤੋ, ਦੱਸੋ ਤੁਸੀਂ ਕਿੱਥੋਂ ਬੋਲ ਰਹੇ ਹੋ, ਕਿੱਥੋਂ ਸੌਰੀ ਬੋਲ ਰਿਹਾ ਹੈਗਾ, ਮਾਫ ਕਰਨਾ, ਕਿੱਥੋਂ ਤੁਸੀਂ ਇਹ ਲਾਈਵ ਦੇਖ ਰਹੇ ਹੋ, ਕਿਹੜੀ ਕਿਹੜੀ ਸਾਡੀ ਤੁਸੀਂ ਸੀਰੀਜ਼ ਦੇਖੀ ਹੈ, ਤਾਂ ਉਹ ਵੀ ਕਮੈਂਟ ਕਰਕੇ ਸਾਨੂੰ ਦੱਸੋ। ਕਿੱਦਾਂ ਦਾ ਲੱਗ ਲੱਗਦਾ ਤੁਹਾਨੂੰ ਸਾਡਾ ਕੰਮ, ਕੋਈ ਸੁਧਾਰ ਕਰਨਾ ਤਾਂ ਸਾਨੂੰ ਤੁਸੀਂ ਉਹ ਵੀ ਆਪਦੇ ਕਮੈਂਟਾਂ ਰਾਹੀਂ ਦੱਸ ਸਕਦੇ ਹੋ। ਹਾਂ, ਇੱਕ ਗੱਲ ਜ਼ਰੂਰ ਜੀ, ਤੁਸੀਂ ਜਿਹੜੇ ਆਪਣੇ ਦੋਸਤ ਜੁੜੇ ਨੇ ਉਹ ਨਾ ਨੋਟੀਫਿਕੇਸ਼ਨ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਕਿਉਂਕਿ ਸਾਨੂੰ ਸ਼ੋਅ ਹੁੰਦਾ ਜਦ ਅਸੀਂ ਦੇਖਦੇ ਹਾਂ ਵੀ ਲੋਕਾਂ ਨੇ Subscribe ਤਾਂ ਕਰ ਰੱਖਿਆ ਲੇਕਿਨ ਬੈਲ ਆਈਕਨ ਪ੍ਰੈਸ ਨਹੀਂ ਕੀਤਾ। ਉਹਦੇ ਨਾਲ ਕੀ ਹੈ, ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਨਹੀਂ। ਤੁਸੀਂ ਉਦੋਂ ਵੇਖਦੇ ਹੋ ਜਦ ਤਿੰਨ ਚਾਰ ਦਿਨ ਪੁਰਾਣੀ ਹੋ ਜਾਂਦੀ ਹੈ। ਜੇ ਤੁਸੀਂ ਜਿਸ ਦਿਨ ਅਪਲੋਡ ਹੁੰਦੀ ਹੈ ਉਸ ਦਿਨ ਦੇਖੀ ਜਾਵੇ, ਉਹਦਾ ਸਾਨੂੰ ਵੀ ਫਾਇਦਾ ਹੁੰਦਾ, ਸਾਡੀ ਵੱਧ ਲੋਕਾਂ ਤੱਕ ਉਹ ਉਸ ਦੀ ਰੀਚ ਚਲੀ ਜਾਂਦੀ ਹੈ, ਉਹਦਾ ਸਾਨੂੰ ਵੀ ਫਾਇਦਾ ਹੁੰਦਾ। ਅਤੇ ਜ਼ਰੂਰ ਤੁਸੀਂ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਅਤੇ ਬਸ ਇਹੀ ਗੱਲਾਂ ਸੀ, ਦੋ ਚਾਰ ਮੈਂ ਗੱਲਾਂ ਕਰਨੀਆਂ ਸੀ ਵੀ ਮੈਨੂੰ ਜਦੋਂ ਇਹ ਲਾਈਵ ਕੱਟਿਆ ਗਿਆ ਤਾਂ ਜ਼ਰੂਰ ਦੱਸਿਓ ਵੀ ਸਾਨੂੰ ਬੂਹੇ ਬਾਰੀਆਂ ਅੱਗੇ ਬਣਾਉਣੀ ਚਾਹੀਦੀ ਹੈ ਕਿ ਨਹੀਂ। ਹੁਣ ਮੈਂ ਤੁਹਾਡੇ ਹੱਥ ਦੇ ਵਿੱਚ ਸਾਰੀ ਵਾਂਗਡੋਰ ਦੇਤੀ, ਹੁਣ ਤੁਸੀਂ ਇਸ ਵੀਡੀਓ 'ਤੇ ਕਮੈਂਟ ਕਰਕੇ ਦੱਸਣਾ ਹੈ। ਜੇ ਤੁਹਾਡਾ ਰਿਸਪੌਂਸ ਇਸ ਵੀਡੀਓ 'ਤੇ ਆਇਆ, ਜੇ ਤੁਸੀਂ ਇੰਟਰਸਟ ਦਿਖਾਇਆ, ਫਿਰ ਅਸੀਂ ਉਸ 'ਤੇ ਮਿਹਨਤ ਕਰਾਂਗੇ, ਵਰਨਾ ਸਾਡੀ ਆਹ ਤਾਂ ਕੰਟੀਨਿਊ ਚੱਲੀ ਰਹੀ ਹੈ ਬੂਹੇ ਆਪਣਾ ਸੌਰੀ ਲਾਡਲੀਆਂ, ਘਰ ਦੀਆਂ ਲਾਡਲੀਆਂ, ਫਿਰ ਆਪਾਂ ਇਹਨੂੰ ਕੰਟੀਨਿਊ ਕਰੀ ਰੱਖਾਂਗੇ। ਅਤੇ ਬਸ ਮੈਂ ਦੁਬਾਰੇ ਫੇਰ ਰਿਪੀਟ ਕਰਦਾ, ਵੀ ਜਿਨ੍ਹਾਂ ਨੇ ਬੂਹੇ ਬਾਰੀਆਂ ਦੇਖ ਰੱਖੀ ਹੈ ਜਾਂ ਦੇਖ ਚੁੱਕੇ ਨੇ, ਜੇ ਤੁਸੀਂ ਇਸ ਸਟੋਰੀ ਨੂੰ ਚੰਗੀ ਤਰ੍ਹਾਂ ਸਮਝਣਾ ਚਾਹੁੰਦੇ ਹੋ ਤਾਂ ਪਹਿਲਾ ਸੀਜ਼ਨ ਹੈ ਜਿਹੜਾ ਬੂਹੇ ਬਾਰੀਆਂ ਦਾ, ਉਹ ਜ਼ਰੂਰ ਦੇਖਿਓ, ਫਿਰ ਹੀ ਤੁਹਾਨੂੰ ਸਾਰੀ ਸੀਰੀਜ਼ ਚੰਗੀ ਤਰ੍ਹਾਂ ਸਮਝ ਆਊਗੀ। ਆਪਣੇ ਵੀਹ ਜਣੇ ਵਾਚਿੰਗ ਤੇ ਨੇ, ਤਾਂ ਦੱਸੋ ਦੋਸਤੋ ਤੁਸੀਂ ਕਿੱਥੋਂ ਸਾਡੀ ਵੀਡੀਓ ਨੂੰ ਦੇਖਦੇ ਹੋ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਵੀ ਸਾਡੇ ਦਰਸ਼ਕ ਕਿੱਥੋਂ ਕਿੱਥੋਂ ਜੁੜੇ ਹੋਏ ਨੇ, ਕਿੱਥੋਂ ਕਿੱਥੋਂ ਸਾਨੂੰ ਦੇਖਦੇ ਨੇ। ਤੇ ਜ਼ਰੂਰੀ ਗੱਲਾਂ ਮੈਂ ਦੱਸ ਹੀ ਦਿੱਤੀਆਂ, ਤੁਸੀਂ ਬਾਅਦ 'ਚ ਵੀ ਚੈੱਕ ਕਰ ਸਕਦੇ ਹੋ ਮੈਂ ਕੀ ਬੋਲਿਆ। ਮੈਂ ਦੁਬਾਰੇ ਵੀ ਖਤਮ ਕਰਨ ਤੋਂ ਪਹਿਲਾਂ ਰਿਪੀਟ ਕਰ ਦੂੰਗਾ। ਜਿਨ੍ਹਾਂ ਨੇ ਬੂਹੇ ਆਪਣਾ ਸੌਰੀ ਲਾਡਲੀਆਂ ਦੇਖੀ ਹੈ, ਕਿਵੇਂ ਲੱਗੀ ਕਮੈਂਟ ਕਰਕੇ ਦੱਸੋ, ਵਧੀਆ ਲੱਗੀ ਜਾਂ ਤੁਹਾਨੂੰ ਕੁਝ ਹੋਰ ਸੁਧਾਰ ਅਸੀਂ ਕਰ ਸਕਦੇ ਹਾਂ। ਦੇਖੋ, ਵੀਡੀਓ 'ਚ ਅਸੀਂ ਆਪਣੀ ਮਰਜ਼ੀ ਕਰਦੇ ਹਾਂ, ਜੋ ਸਾਨੂੰ ਕੰਸੈਪਟ ਚੰਗਾ ਲੱਗਦਾ ਹੈ ਅਸੀਂ ਉਹਨੂੰ ਬਣਾਉਂਦੇ ਹਾਂ। ਲੇਕਿਨ ਲਾਈਵ 'ਚ ਅਸੀਂ ਹੋਣ ਦਾ ਕਾਰਨ ਇਹੀ ਹੈ ਵੀ ਯਾਰ ਅਸੀਂ ਪੁੱਛ ਲਈਏ ਦਰਸ਼ਕਾਂ ਤੋਂ ਵੀ ਕੀ ਅਸੀਂ ਸਹੀ ਟਰੈਕ 'ਤੇ ਜਾ ਰਹੇ ਹਾਂ, ਕੀ ਤੁਹਾਨੂੰ ਸਾਡੀ ਵੀਡੀਓ ਐਂਟਰਟੇਨਮੈਂਟ ਕਰਦੀ ਹੈ, ਤੁਹਾਡਾ ਬੋਰ ਤਾਂ ਨਹੀਂ ਹੁੰਦੇ। ਇਹ ਸਾਨੂੰ ਫੇਰ ਹੀ ਪਤਾ ਲੱਗੂਗਾ ਦੋਸਤੋ ਜੇ ਤੁਸੀਂ ਸਾਡੇ ਲਾਈਵ 'ਚ ਆ ਕੇ ਸਾਨੂੰ ਕਮੈਂਟ ਕਰਕੇ ਦੱਸੋਗੇ। ਤਾਂ ਜਦੋਂ ਵੀ ਤੁਸੀਂ ਲਾਈਵ ਦੇਖੋ, ਬਾਅਦ 'ਚ ਦੇਖੋ, ਤਾਂ ਕਮੈਂਟ 'ਚ ਜ਼ਰੂਰ ਦੱਸਿਓ ਵੀ ਮੈਨੂੰ ਇਹ ਕੰਟੀਨਿਊ ਕਰਨੀ ਚਾਹੀਦੀ ਹੈ ਬੂਹੇ ਬਾਰੀਆਂ ਜਾਂ ਨਹੀਂ। ਠੀਕ ਹੈ ਦੋਸਤੋ, ਬਸ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਹੁਣ ਮੈਂ ਵਿਦਾ ਲੈਂਦਾ। ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਤਿ ਸ੍ਰੀ ਅਕਾਲ।